ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਅੱਜ 96 ਕਰੋੜੀ ਬੁੱਢਾ ਦਲ ਦੇ ਮੌਜੂਦਾ ਜਥੇਦਾਰ, ਜਥੇਦਾਰ ਬਾਬਾ ਬਲਵੀਰ ਸਿੰਘ ਜੀ, ਨਿਹੰਗ ਫੌਜਾਂ, ਅੱਜ ਇਹ ਜੋ ਪਾਣੀ ਦਾ ਰਣ ਹੈ, ਜਿਹਦੇ ਵਿੱਚ ਬਹੁਤ ਮਜ਼ਲੂਮਾਂ ਦਾ, ਉਹ ਜਿਹੜੇ ਇਨੋਸੈਂਟ ਲੋਕ ਸੀ ਜਾਂ ਜਿਹੜੇ ਇੱਥੇ ਜੀਵ ਸੀ, ਪਸ਼ੂ ਪੰਛੀ ਸੀ, ਉਹਨਾਂ ਦੇ ਨਾਲ ਜਿਹੜਾ ਹੈਗਾ ਇੱਕ ਬਹੁਤ ਵੱਡਾ ਹੈ। ਇਹ ਇਕੱਲਾ ਇਸ ਇਲਾਕੇ 'ਚ ਨਹੀਂ, ਜੰਮੂ ਕਸ਼ਮੀਰ 'ਚ, ਹਿਮਾਚਲ 'ਚ, ਵੱਖ-ਵੱਖ ਹੋਰ ਵੀ ਸਟੇਟਾਂ ਦੇ ਵਿੱਚ ਰਾਵੀ ਨੇ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਉਹ ਸਾਰਾ ਗੁਰਦਾਸਪੁਰ ਤੇ ਹੋਰ ਇਲਾਕੇ 'ਚ ਕੀਤਾ। ਇਸੇ ਤਰ੍ਹਾਂ ਘੱਗਰ, ਵੱਖ-ਵੱਖ ਥਾਵਾਂ ਤੇ ਇਹ ਜਿਹੜੀ ਆਪਦਾ ਹੈ, ਕਿਉਂਕਿ 23 ਦੇ ਵਿੱਚ ਵੀ ਇਸੇ ਤਰ੍ਹਾਂ ਸੀ। 23 ਤੋਂ ਮਗਰੋਂ 24 ਸਾਲ ਵਿੱਚ ਕੋਈ ਮੀਂਹ ਨਹੀਂ ਪਏ ਤੇ ਕੋਈ ਇਹੋ ਜਿਹੀ ਕਿਸੇ ਨੇ ਕਿਹਾ ਹੀ ਨਹੀਂ, ਇੰਤਜ਼ਾਮਾਂ ਦੀ ਗੱਲ ਹੀ ਨਹੀਂ ਹੋਈ।
ਬਿਲਕੁਲ।
ਐਤਕੀ ਫਿਰ 25 ਆਇਆ ਤੇ ਫਿਰ ਸਾਰਾ ਕੁਝ ਜਿਹੜਾ ਹੈਗਾ ਇਹ ਰੁੜ੍ਹ ਗਿਆ ਉਹਦਾ, ਕਿਉਂਕਿ ਜਿਹੜਾ 24-23 ਦੇ ਵਿੱਚ ਹੜ੍ਹ ਆਇਆ ਸੀ, ਉਸ ਵੇਲੇ ਜਿਹੜੀ ਖੇਤੀਬਾੜੀ ਵਿਭਾਗ ਦੀ ਸਟੈਂਡਿੰਗ ਕਮੇਟੀ ਆ, ਉਹਨਾਂ ਨੇ ਇੱਕ ਰਿਪੋਰਟ ਦਿੱਤੀ ਸੀਗੀ ਕਿ ਇਹ ਜਿਹੜਾ ਐਤਕੀ ਗਲੋਬਲ ਵਾਰਮਿੰਗ ਦਾ 70 ਤੋਂ ਵੱਧ ਜ਼ਿਲ੍ਹਿਆਂ ਦੇ ਉੱਤੇ ਅਸਰ ਆ। ਉਹਦੇ ਵਿੱਚ ਚਾਰ ਜ਼ਿਲ੍ਹੇ ਹਿਮਾਚਲ ਦੇ, ਨੌਂ ਜ਼ਿਲ੍ਹੇ ਪੰਜਾਬ ਦੇ, 11 ਜ਼ਿਲ੍ਹੇ ਹਰਿਆਣਾ ਦੇ। ਜੀ। ਉਹਨਾਂ ਦਾ ਅਸਰ ਆ। ਜਿਹੜੀ ਗਲੋਬਲ ਵਾਰਮਿੰਗ ਦਾ ਹੁਣ ਤੱਕ ਅਸੀਂ ਪੜ੍ਹਦੇ ਆਏ ਸੀ, ਮਾਹਰਾਂ ਤੋਂ ਸੁਣਦੇ ਆਏ ਸੀ ਵੀ ਇਹਦਾ ਅਸਰ ਕੀ ਹੋਊਗਾ ਕਿ ਜੇ ਮੀਂਹ ਪੈਣਗੇ ਤਾਂ ਪਈ ਜਾਣਗੇ, ਜੇ ਨਹੀਂ ਪੈਣਗੇ ਤੇ ਨਹੀਂ ਪੈਣਗੇ।
ਸੋਕਾ ਪੈ
ਸੋਕਾ ਪੈ ਜਾਊਗਾ। ਉਹ ਦੋ ਚੀਜ਼ਾਂ ਆਪਾਂ ਦੇਖ ਰਹੇ ਹਾਂ ਕਿ ਪਿਛਲੇ ਸਾਲ ਮੀਂਹ ਨੂੰ ਭਾਲਦੇ ਸੀ, ਮੀਂਹ ਨਹੀਂ ਲੱਭਿਆ, ਤੇ ਐਤਕੀ ਜਿਹੜਾ ਹੈਗਾ ਉਹ ਮੀਂਹ ਹਟ ਨਹੀਂ ਰਿਹਾ। ਇਹ ਇੱਕ ਕੁਦਰਤ ਦੇ ਨਾਲ ਆਪਾਂ ਮੁਕਾਬਲਾ ਤਾਂ ਨਹੀਂ ਕਰ ਸਕਦੇ, ਪਰ ਕੁਦਰਤ ਦੇ ਬਹੁਤ ਕੁਝ ਅਸੀਂ ਜਿਹੜਾ ਹੈਗਾ, ਜਿਸ ਤਰ੍ਹਾਂ ਬਹੁਤ ਕੁਝ ਅਸੀਂ ਡੈਮ ਬਣਾਏ, ਹੋਰ ਕੁਝ ਬਣਾਏ, ਆਹ ਜਿਹੜਾ ਪਾਣੀ ਹੈ ਇਹਨੂੰ, ਇਹ ਕੋਈ ਜ਼ਹਿਰ ਨਹੀਂਗਾ, ਇਹਨੂੰ ਅਸੀਂ ਸੰਭਾਲ ਨਹੀਂ ਪਾ ਰਹੇ। ਇਹ ਸੰਭਾਲ ਹੋਣਾ ਚਾਹੀਦਾ ਪਾਣੀ। ਜੀ। ਪਾਣੀ ਤਾਂ ਪਾਣੀ ਹੈ ਨਾ।
ਬਿਲਕੁਲ।
ਇਹਦੇ ਵਾਸਤੇ ਕਦੇ ਨਹੀਂ ਸੋਚਿਆ ਕਿ ਇਹ ਦਿਨਾਂ ਵਿੱਚ ਜਦੋਂ ਸਾਡੇ ਕੋਲ ਵਾਧੂ ਪਾਣੀ ਹੈ, ਉਸ ਵਾਧੂ ਪਾਣੀ ਦਾ ਅਸੀਂ ਕਰਨਾ ਕੀ, ਉਹਨੂੰ ਇਹਦੇ ਨਾਲ ਕਿੱਦਾਂ ਨਜਿੱਠਣਾ। ਸੋ ਅੱਜ ਇਹ ਚੀਜ਼ ਦੀ ਲੋੜ ਆ ਕਿ ਪਾਣੀ ਜਿਹੜਾ ਹੈ ਇਹ ਅੰਮ੍ਰਿਤ ਆ, ਅੱਜ ਵੀ ਇਹ ਅੰਮ੍ਰਿਤ ਆ, ਪਰ ਜਦੋਂ ਇਹ ਜ਼ਿਆਦਾ ਹੋ ਜਾਂਦਾ, ਇਹ ਤੂਫਾਨ ਲਿਆ ਦਿੰਦਾ। ਬਿਲਕੁਲ। ਸੋ ਇਹਨੂੰ ਇੱਕ ਜਿਹੜਾ ਹੈਗਾ ਪਾਣੀ ਨੂੰ ਇਹਦੇ ਵਾਸਤੇ ਜਿਹੜਾ ਇਸ ਇਲਾਕੇ ਦੇ ਵਿੱਚ ਅਸੀਂ ਬੇਨਤੀ ਕਰਾਂਗੇ ਬਾਬਾ ਜੀ ਤੁਹਾਡੇ ਮਾਧਿਅਮ ਰਾਹੀਂ ਵੀ ਸਾਰਿਆਂ ਲਈ ਕਿ ਇਸ ਵੇਲੇ ਜਿਹੜੇ ਇੱਥੇ ਲੋਕ ਘਿਰੇ ਹੋਏ ਆ, ਉਹਨਾਂ ਨੂੰ ਰੋਟੀ ਪਾਣੀ ਪ੍ਰਸਾਦਾ, ਤੁਸੀਂ ਦੇਖੋਗੇ ਹੁਣ ਵੀ ਹਰ ਘਰ ਤੱਕ ਜਿੱਥੇ ਨਹੀਂ ਪੱਕਦਾ ਉੱਥੋਂ ਪ੍ਰਸਾਦਾ ਪਹੁੰਚਾ ਕੇ ਆਏ ਆ।
ਇੱਥੇ ਕਿਸੇ ਚੀਜ਼ ਦੀ ਘਾਟ ਨਹੀਂ ਗੀ। ਬਿਲਕੁਲ। ਜਿਹੜੀ ਘਾਟ ਹੈ ਕਿ ਪਾਣੀ ਚੜ੍ਹ ਰਿਹਾ। ਬਿਲਕੁਲ। ਸੋ ਉਹਦੇ ਵਿੱਚ ਜਿਹੜੀ ਲੋੜ ਇਹਨਾਂ ਨੂੰ ਪੈਣੀ ਹੈ ਨਾ, ਜੀ, ਜੀ। ਉਹ ਜਦੋਂ ਪਾਣੀ ਥੱਲੇ ਚਲੇ ਗਿਆ, ਉਸ ਵੇਲੇ ਇਹਨਾਂ ਦੀਆਂ ਸਾਰੀਆਂ ਹੀ ਲੋੜਾਂ। ਬਿਲਕੁਲ। ਇਹਨਾਂ ਦਾ ਝੋਨਾ ਮਰ ਗਿਆ, ਇਹਨਾਂ ਦੀ ਜਿਹੜੀ ਹੈਗੀ ਆ ਅਗਲੇ ਜ਼ਮੀਨਾਂ ਬਣਾਉਣੀਆਂ, ਇਹਨਾਂ ਦੇ ਬੰਨ੍ਹ ਦੁਬਾਰਾ ਲੱਗੇ। ਪਰ ਅਸੀਂ ਬੇਨਤੀ ਕਰਾਂਗੇ ਮਹਾਰਾਜ ਦੇ, ਜਿੱਥੇ ਰੱਬ ਦੇ ਚਰਨਾਂ ਵਿੱਚ ਤਾਂ ਰੋਜ਼ ਕਰਦੇ ਆ ਤੁਹਾਨੂੰ, ਤੁਸੀਂ ਜਥੇਦਾਰ ਆ, ਆਪਾਂ ਸਾਰੇ ਰਲ ਕੇ ਇਹ ਲੋਕ ਸਾਰੇ, ਅਸੀਂ ਇਹਨਾਂ ਨੂੰ ਐਤਕੀਂ ਸਾਰੇ ਪੰਚਾਇਤਾਂ ਨੂੰ ਵੀ ਕਿਹਾ ਸੀ ਵੀ ਤੁਸੀਂ ਇਕੱਠੇ ਹੋ ਕੇ ਇੱਕ ਮਤ ਹੋ। ਬਿਲਕੁਲ। ਜੋ ਤੁਸੀਂ ਕਹੋਗੇ ਹੋਰ ਹੋਊਗਾ। ਪਰ ਜਦੋਂ ਇਹ ਹੋਣ ਲੱਗਦਾ, ਉਸ ਵੇਲੇ ਤੁਹਾਡੇ ਜਿਹੜੇ ਪੀੜਤ ਆ ਜਾਂ ਜਿਨ੍ਹਾਂ ਦੀ ਸਮੱਸਿਆ, ਉਹ ਉਹਨਾਂ ਦਾ ਇੱਕ ਮਤ ਹੋਣਾ ਬਹੁਤ ਜ਼ਰੂਰੀ ਹੈ। ਬਿਲਕੁਲ। ਸੋ ਉਹਦੇ ਵਾਸਤੇ ਆਪਾਂ ਰਲ ਕੇ ਜੇ ਇਹਨਾਂ ਨੂੰ ਤੇਲ ਚਾਹੀਦਾ ਜਾਂ ਇਹਨਾਂ ਨੂੰ ਟਰੈਕਟਰ ਚਾਹੀਦੇ ਆ ਜਾਂ ਕਿਸੇ ਚੀਜ਼ ਦੀ ਲੋੜ ਆ, ਬਿਲਕੁਲ। ਉਹ ਇਹਨਾਂ ਦੇ ਨਾਲ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਆਹ ਜਿਹੜਾ ਅਸੀਂ ਇਹਨਾਂ ਦੇ ਘਰਾਂ ਤੱਕ ਪ੍ਰਸਾਦਾ ਜਾ ਜਾ ਕੇ ਵਰਤਾਈਏ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਅਸੀਂ ਦਿਲੋਂ ਚਾਹੁੰਦੇ ਹਾਂ। ਪਰ ਉਹਦੇ ਵਾਸਤੇ ਸਾਨੂੰ ਬਹੁਤ ਕੁਝ ਕਰਨਾ ਪਊਗਾ, ਉੱਥੇ ਸਰਕਾਰਾਂ ਨੂੰ ਵੀ ਅੱਗੇ ਆਉਣਾ ਪਊਗਾ। ਬਿਲਕੁਲ। ਤੇ ਜਿਸ ਤਰ੍ਹਾਂ ਅੱਜ ਅਸੀਂ ਸਾਰੇ ਇਸ ਆਫਤ ਦੀ ਘੜੀ ਦੇ ਵਿੱਚ ਇਕੱਠੇ ਹੋਏ ਹਾਂ, ਪਰ ਇਹ ਨਹੀਂ ਕਿ ਜੇ ਇਹਨਾਂ ਦੀ ਆਫਤ ਚਲੇ ਗਈ ਹੈ, ਇਹਦੇ ਉੱਤੇ ਰੈਗੂਲਰ ਸਾਨੂੰ ਧਿਆਨ ਕੇਂਦਰਿਤ ਕਰਨ ਦੀ ਲੋੜ ਹੈ ਕਿ ਇਹ ਦੁਬਾਰਾ
ਹਰ ਸਾਲ ਜਿਹੜਾ ਬਚਿਆ ਜਾ ਸਕੇ।
ਬਚਿਆ ਜਾ ਸਕੇ। ਇਹੀ ਜਿਹੜੀ ਸਾਡੀ ਸਿੰਪਥੀ ਆ, ਇਹੀ ਸਾਡਾ ਪੈਸਾ, ਬਿਲਕੁਲ। ਉਹ ਜਿਹੜਾ ਹੈਗਾ ਇਹਨਾਂ ਦੇ ਪ੍ਰਬੰਧ ਉੱਤੇ ਲੱਗ ਜੇ, ਜੀ, ਤਾਂ ਕਿ ਦੁਬਾਰਾ ਸਾਨੂੰ ਇਹ ਵੰਡਣਾ ਨਾ ਪਵੇ। ਉਹਦੇ ਵਾਸਤੇ ਅਸੀਂ ਤੁਹਾਨੂੰ ਵੀ ਸਾਰਿਆਂ ਨੂੰ ਰਿਕੁਐਸਟ ਕਰਾਂਗੇ ਕਿ ਇਹ ਅਸਲ ਜਿਹੜਾ ਹੈਗਾ ਇਸ ਵੇਲੇ ਜਿਹੜੀ ਹੈਗੀ ਹੈ, ਜੋ ਵੀ ਕਿਸੇ ਨੂੰ ਕੋਈ ਇੱਥੇ ਪਹਿਲੀ ਵਾਰੀ ਅਚਾਰ ਕਿਹਾ ਸੀ, ਹਰ ਚੀਜ਼ ਦੀ ਘਾਟ ਆ, ਤੁਸੀਂ ਦੇਖੋਗੇ ਭਰੇ ਪਏ ਆ, ਪਰ ਉਹ ਉੱਥੇ ਲਿਜਾ ਹੀ ਨਹੀਂ ਸਕਦੇ।
ਹਾਂਜੀ, ਬਿਲਕੁਲ।
30-40% ਤਾਂ ਚਲੇ ਗਏ ਆ। ਜੀ, ਬਿਲਕੁਲ। ਜਿਹੜੇ ਉੱਥੇ 60% ਆ, ਉਹ ਕਿਸ਼ਤੀ ਰਾਹੀਂ ਲਿਜਾਣਗੇ? ਬਿਲਕੁਲ। ਹੁਣ ਇੱਥੇ ਲਗਾਤਾਰ ਟਰੱਕਾਂ ਦੇ ਟਰੱਕ ਭਰ ਕੇ ਆ ਰਹੇ ਆ। ਜੀ, ਜੀ। ਸੋ ਉਹ ਪੀੜਤਾਂ ਨੂੰ ਨਹੀਂ ਮਿਲ ਰਿਹਾ।
ਬਿਲਕੁਲ ਜੀ, ਬਿਲਕੁਲ।
ਉਹਨਾਂ ਨੂੰ, ਪੀੜਤਾਂ ਨੂੰ ਉਦੋਂ ਮਿਲਣਗੇ ਜਦੋਂ ਉਹ ਘਰੇ ਚਲ ਜਾਣਗੇ। ਜੀ, ਬਿਲਕੁਲ। ਹੁਣ ਤੂੜੀ ਹੈ ਇੱਥੇ, ਹੁਣ ਕਿਹੜਾ ਕਿੱਥੇ ਆਪਾਂ ਲਵਾ ਲਾਂਗੇ?
ਬਿਲਕੁਲ ਜੀ।
ਹੁਣ ਹਰ ਇੱਕ ਮਦਦ ਕਰਨਾ ਚਾਹੁੰਦਾ। ਤੂੜੀ ਹੁਣ ਲੈ ਕੇ ਅਸੀਂ ਕਿ ਦੱਸੋ ਲਾਵਾਂਗੇ ਕਿੱਥੇ? ਬਿਲਕੁਲ। ਜੇ ਆਪਾਂ ਉਹਨਾਂ ਦੇ ਲਿਜਾਣੀ, ਉਹਨਾਂ ਦੇ ਤਾਂ ਥਾਂ ਹੀ ਕੋਈ ਨਹੀਂ। ਹਾਂਜੀ। ਇਸ ਵੇਲੇ ਇਹਨਾਂ ਨੂੰ ਫਿਰ ਕਿ ਅਸੀਂ ਅਚਾਰ ਲਿਆਓ, ਜੀ, ਫੀਡ ਲਿਆਓ, ਉਹ ਪਸ਼ੂਆਂ ਨੂੰ ਹੋ ਜਾਵੇ। ਬਾਕੀ ਜਿਹੜਾ ਹੈਗਾ ਥੋੜ੍ਹੀ ਪ੍ਰਸਾਦੇ ਦੀ ਲੋੜ ਆ, ਪੱਕ ਕੇ ਜਾ ਰਿਹਾ। ਜਿੱਥੇ ਜਿੱਥੇ ਵੀ ਲੋੜ ਆ, ਅਸੀਂ ਉਹ ਪਹੁੰਚਦਾ ਕਰੀਏ।
ਬਣਾ ਨਹੀਂ ਸਕਦੇ।
ਹਾਂ, ਬਣਾ ਨਹੀਂ ਸਕਦੇ। ਉਹ ਹਰ ਥਾਂ ਹੀ ਲੋੜ ਆ, ਜਿੱਥੇ ਹੁਣ ਪਾਣੀ ਹਰ ਬੰਨੇ ਆਇਆ, ਜਿੱਥੇ ਨਹੀਂ ਉੱਥੇ ਆਪਾਂ ਸਾਰੇ ਹੈਲਪ ਕਰੀਏ। ਬਿਲਕੁਲ। ਪਰ ਜਿਹੜੀ ਹੈਗੀ ਆ ਉਹ ਹੈਲਪ, ਇਹ ਜਿਹੜੀ ਹਮਦਰਦੀ ਹੈ, ਇਹ ਇਹਨਾਂ ਦੇ ਨਾਲ ਇਹ ਦੁਬਾਰਾ ਹਾਲਾਤ ਨਾ ਆਵੇ, ਇਹ ਉਦੋਂ ਤੱਕ ਜਾਣੀ ਚਾਹੀਦੀ ਹੈ ਤਾਂ ਕਿ ਇਹਨਾਂ ਦੇ ਨਾਲ ਸਾਥ ਦੇ ਕੇ ਆਪਾਂ ਇਹਨਾਂ ਦਾ ਹੱਲ ਕੱਢੀਏ।